ਪਰ ਹੁਣ ਨਹੀਂ ਮੁੜਦਾ ਨਾਲ। ਲੰਗਰ ਪਾਣੀ ਛਕ ਕੇ, ਜਲ ਪਾਣੀ ਛਕ ਕੇ ਵੀਰ ਜੀ। ਰਾਜਮਾ ਚੌਲ ਦੇਸੀ ਘਿਓ ਦਾ ਤੜਕਾ ਲਾ ਕੇ ਮੇਲਾ ਦੇਖੋ, ਲੰਗਰ ਖਾ ਕੇ ਜਲੇਬੀਆਂ ਦੀ ਲੋੜ ਕੋਈ ਨਾ। ਲੰਗਰ ਛਕ ਕੇ ਮੇਲਾ ਦੇਖੋ, ਜਲ ਪਾਣੀ ਲੰਗਰ ਪਾਣੀ ਛਕ ਕੇ ਮੇਲਾ ਦੇਖੋ।
ਚੌਲ ਬਹੁਤ ਆ।
ਸਬਜੀ ਬਹੁਤ ਚੋਰ, ਗੱਲਾਂ ਘੱਟ ਕੰਮ ਜ਼ਿਆਦਾ, ਗੱਲਾਂ ਮੂੰਹ ਨਾਲ ਕੰਮ ਹੱਥਾਂ ਨਾਲ ਹੈ। ਆਹੋ ਉਹ ਵੀਰੋ, ਵੀਰ ਜੀ, ਜਿਨ੍ਹਾਂ ਨੇ ਲੰਗਰ ਛਕ ਲਿਆ ਨਾ, ਬੇਅੰਤ ਮਾਇਆ ਲੰਗਰਾਂ ਦੇ ਵਿੱਚ ਹਿੱਸਾ ਪਾ ਲਿਆ ਮੇਰੇ ਵੀਰ ਜੀ।
ਉਹ ਵੀ ਸਾਰਿਆਂ ਦੀ ਆਵੇ ਮਾੜੀ ਮੋਟੀ।
ਸਾਰਿਆਂ ਦੀ ਆ ਜਾਏ, ਤੇਰੀ ਕੱਲੀ ਨਹੀਂ ਨਾ ਆਉਣੀ ਚਾਹੀਦੀ। ਧੰਨ ਧੰਨ ਬਾਬਾ ਲੱਖ ਦਾਤਾ ਜੀ। ਲੰਗਰ ਛਕ ਕੇ ਮੇਲਾ ਦੇਖੋ ਜੀ, ਲੰਗਰ ਛਕ ਕੇ ਜੀ।
ਰਾਹ ਛੱਡ ਦੋ ਯਾਰ, ਰਾਹ ਛੱਡ ਕੇ ਭਾਜੀ। ਮੈਂ ਕਹਿੰਦਾ ਕੋਈ ਚੱਕਰ ਨਹੀਂ, ਜਾ ਮੇਰਾ ਭਰਾ, ਉੜ ਜਾ, ਖਾਣਾ ਜਾਏਗਾ।
ਛਕ ਕੇ ਜਲ ਪਾਣੀ ਛਕ ਕੇ ਜੀ।
ਇੱਕੋ ਜਿਹੀ ਤੱਕੀ ਸਾਰੇ ਮੰਦਰ ਮਸਜਿਦ ਗੁਰਦੁਆਰੇ, ਇੱਕੋ ਜਿਹੇ ਤੱਕੀ ਸਾਰੇ, ਪੁੱਛੀ ਨਾ।
ਲੰਗਰ ਪਾਣੀ ਛਕ ਕੇ, ਜਲ ਪਾਣੀ ਛਕ ਕੇ ਜੀ। ਲੰਗਰ ਪਾਣੀ ਛਕ ਕੇ, ਜਲ ਪਾਣੀ ਛਕ ਕੇ ਜੀ। ਭਾਈ ਪਿੱਛੇ ਨੂੰ ਹੋ ਜਾਓ, ਪਿੱਛੇ ਹੋ ਕੇ ਲੰਗਰ ਛਕੋ ਜੀ। ਪਿੱਛੇ ਹੋ ਕੇ ਲੰਗਰ ਛਕੋ ਵੀਰ ਜੀ, ਪਿੱਛੇ ਹੋ ਕੇ। ਜਲ ਪਾਣੀ ਛਕ ਕੇ, ਲੰਗਰ ਪਾਣੀ ਛਕ ਕੇ ਜੀ। ਜਲ ਪਾਣੀ ਛਕ ਕੇ, ਲੰਗਰ ਪਾਣੀ ਛਕ ਕੇ ਜੀ। ਭਾਜੀ ਪਿੱਛੇ ਨੂੰ।
ਪਿੰਡ ਧਾਮੀਆਂ, ਸਾਡੇ ਪਿੰਡ ਵਿੱਚ ਦੋ ਸੌ ਤੀਹਵਾਂ ਛਿੰਝ ਮੇਲਾ ਬੜੀ ਧੂਮ ਧੂਮ ਹਰ ਸਾਲ ਦੀ ਤਰ੍ਹਾਂ ਬੜੀ ਧੂਮ ਧਾਮ ਨਾਲ ਅੱਜ ਮਨਾਇਆ ਜਾ ਰਿਹਾ ਹੈ। ਬੜੀ ਦੂਰ ਦੂਰ ਤੋਂ ਸੰਗਤਾਂ ਇੱਥੇ ਛਿੰਝ ਮੇਲੇ ਦਾ ਦਰਸ਼ਨ ਕਰਨ ਵਾਸਤੇ, ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਆਉਂਦੀਆਂ ਹਨ। ਤੇ ਬੜਾ ਪਹਿਲਾ ਇਨਾਮ ਇੱਥੇ ਸਾਡੇ ਪਿੰਡ ਵਿੱਚ ਪਹਿਲੀ ਅਲਟੋ ਗੱਡੀ ਇਸ ਵਾਰ ਫਸਟ ਇਨਾਮ ਹੈ। ਤੇ ਬੜੇ ਜੋ ਵੀ ਦੂਰੋਂ ਚੱਲ ਕੇ ਇੱਥੋਂ ਤੱਕ ਆਉਂਦੇ ਹਨ, ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਸੰਗਤਾਂ ਚੱਲ ਕੇ ਦੂਰੋਂ ਸਾਡੇ ਪਿੰਡ ਬਾਬਾ ਜੀ ਦੇ ਮੇਲੇ ਤੇ ਆਈਆਂ ਹੋਈਆਂ, ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਧੰਨਵਾਦ।